ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਸੁਰਜੀਤ ਸਿੰਘ ਜੀ, ਕਾਹਦੀ ਦੁਕਾਨ ਹੈ ਜੀ ਆਪਣੀ?
ਮੈਂ ਬਿਜਲੀ ਦੀ ਦੁਕਾਨ ਹੈ ਜੀ ਮੇਰੀ ਜੀ।
ਬਿਜਲੀ ਦੀ ਦੁਕਾਨ ਹੈ। ਅੱਛਾ, ਕੀ ਘਟਨਾ ਵਾਪਰੀ ਹੈ?
ਹਾਂਜੀ ਹਾਂ। ਭਾਜੀ, ਰਾਤ ਨੂੰ ਮੈਨੂੰ 12:30 ਵਜੇ ਫੋਨ ਆਇਆ ਮੇਰੇ ਪੜੋਸੀ ਦਾ।
ਹਾਂਜੀ।
ਇਹ ਕਹਿੰਦਾ, ਭੋਪਾਲ ਸਾਹਿਬ, ਵੀ ਤੇਰੀ ਨਾਲ ਵਾਲੀ ਦੁਕਾਨ ਦਾ ਸ਼ਟਰ ਖੁੱਲ੍ਹਾ ਪਿਆ, ਉਹਨੂੰ ਫੋਨ ਕਰਕੇ ਪੁੱਛ ਵੀ ਦੁਕਾਨ ਤੇਰੀ ਖੁੱਲ੍ਹੀ ਪਈ ਹੈ, ਕੀ ਗੱਲਬਾਤ ਹੈ। ਮੈਂ ਉਹਨੂੰ ਫੋਨ ਕਰਕੇ ਪੁੱਛਿਆ ਤੇ ਇਹ ਕਹਿੰਦਾ ਮੈਂ ਦੇਖਦਾ ਆ ਕੇ। ਮੈਂ ਆਪਣੇ ਇੱਕ ਪੜੋਸੀ ਨੂੰ ਫੋਨ ਕੀਤਾ ਸਾਹਮਣੇ, ਭੂਰਾ ਸਿੰਘ ਜੀ ਨੇ, ਤੇ ਇਹ ਕਹਿੰਦੇ ਵੀ ਹੋਲਡ ਰੱਖ ਤੇਰਾ ਫੋਨ, ਮੈਂ ਦੇਖਦਾ ਬਾਹਰ ਜਾ ਕੇ ਵੀ ਕੀ ਗੱਲਬਾਤ ਹੈ। ਇਹਨਾਂ ਨੇ ਮੈਨੂੰ ਕਿਹਾ ਵੀ ਭੋਪਾਲ ਸਾਹਿਬ ਕਹਿੰਦਾ ਤੇਰਾ ਵੀ ਸ਼ਟਰ ਟੁੱਟਿਆ ਹੋਇਆ ਏ। ਤੇ ਜਿਸ ਤਰ੍ਹਾਂ ਮੈਂ ਬੈਠੀ ਦੀ ਪਜਾਮਾ ਟੀ-ਸ਼ਰਟ ਪਾਈ ਸੀਗੀ, ਐਂ ਭੱਜ ਕੇ ਮੈਂ ਸ਼ੌਪ ਤੇ ਆ ਗਿਆ ਤੇ ਜੀ ਆ ਕੇ ਦੇਖਿਆ ਤਾਂ ਅੰਦਰ ਸ਼ਟਰ ਬਾਹਰ ਸੀ ਕੀਤਾ ਹੋਇਆ ਤੇ ਅੰਦਰੋਂ ਕਾਪਰ ਦੀ ਤਾਰ ਤੇ ਮੇਰਾ ਕੈਸ਼ ਚੋਰੀ ਸੀਗਾ ਜੀ। ਜੇ ਲਾਈਟ ਚਲਾ ਕੇ ਦੇਖੇ ਜੀ।
ਕੀ ਕੁਝ ਚੋਰੀ ਹੋਇਆ ਤੁਹਾਡਾ?
ਬਸ ਜੀ, ਮੇਰੀ ਆਹ ਤਾਰਾਂ ਨੇ ਜੀ, 1.5 mm ਦੀ, 1 mm ਦੀ ਫਿਟਿੰਗ ਵਾਲੀ ਤਾਰਾਂ ਨੇ ਜੀ।
ਕਿੰਨੇ ਕੁ ਦੀ ਤਾਰ ਹੈ ਜੀ ਤੁਹਾਡੀ ਉਹ?
ਇਹਦੀ 50-55 ਹਜ਼ਾਰ ਰੁਪਏ ਦੀ ਤਾਰ ਹੈ ਤੇ 5700 ਰੁਪਏ ਕੈਸ਼ ਸੀਗਾ ਜੀ ਗੱਲੇ 'ਚ। ਇਹ ਖਤਮ ਹੈ ਜੀ, ਦੇਖੋ ਗੱਲਾ ਜੀ, ਠੀਕ ਆ, ਪੈਸਾ ਨਹੀਂ ਹੈਗਾ ਕੋਈ ਵੀ ਜੀ।
ਹੂੰ ਹੂੰ।
ਤੇ ਆਹ ਤਾਰਾਂ ਨੇ ਸਾਰੀਆਂ ਸਾਰੀਆਂ ਚੱਕ ਕੇ ਲੈ ਗਏ ਜੀ।
ਮਤਲਬ 60,000 ਰੁਪਏ ਦਾ ਨੁਕਸਾਨ ਹੈ ਤੁਹਾਡਾ।
60-65 ਹਜ਼ਾਰ ਰੁਪਏ ਦਾ ਨੁਕਸਾਨ ਹੈ ਜੀ ਤੇ 5700 ਰੁਪਏ ਕੈਸ਼ ਹੈ ਜੀ।
ਤੇ ਪੁਲਿਸ ਨੂੰ?
ਪੁਲਿਸ ਨੂੰ ਇਤਵਾਰ ਕੀਤਾ ਸੀਗਾ ਜੀ ਰਾਤ ਜੀ, ਉਹ ਆ ਕੇ ਫੋਟੋ ਫੋਟੋ ਖਿੱਚ ਕੇ ਲੈ ਗਈ ਜੀ।
ਓਕੇ,
FIR ਲਿਖਾ ਕੇ ਆਇਆ ਸੀਗਾ, ਪਈ ਆ, ਇਨਕੁਆਇਰੀ ਕੋਈ ਕਰੀ ਨਹੀਂ ਹੈਗੀ ਉਹਨਾਂ ਨੇ, ਕੋਈ ਆ ਕੇ ਦੇਖਿਆ ਨਹੀਂ ਹੈਗਾ ਜੀ।
ਠੀਕ। ਹੂੰ।
ਆਹ ਪਿਆ ਕਾਗਜ਼ ਜੀ ਰੱਖਿਆ ਹੋਇਆ, ਆਹ ਪਈ ਆ ਰਿਪੋਰਟ ਜੀ ਉਹਨਾਂ ਦੀ ਕਰਾਈ ਹੋਈ ਜੀ।
ਚਲੋ
ਤੇ ਉਹਨਾਂ ਦਿਖਾ ਕੇ ਆ ਹਾਂਜੀ, ਪੁਲਿਸ ਵੱਲੋਂ ਰਾਤ ਦੇਖ ਗਏ ਸੀ ਆ ਕੇ, ਅਸੀਂ ਜਾ ਕੇ ਦੇਖ ਆਏ ਆ, ਪਰ ਉੱਥੇ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ।
ਠੀਕ ਹੈ, ਮਤਲਬ ਪੁਲਿਸ ਰਿਪੋਰਟ ਕਰਾਤੀ ਹੈ ਤੁਸੀਂ? ਹੂੰ ਹੂੰ।
ਹੁਣ ਦੱਸੋ ਕੀ ਕਰੀਏ ਜੀ?
ਠੀਕ ਹੈ,
ਠੀਕ ਹੈ ਨਾ ਜੀ? ਤੇ ਤੁਸੀਂ ਮਾੜਾ ਜਿਹਾ ਪੁਲਿਸ ਨੂੰ ਕਹਿ ਕੇ ਵੀ ਮੇਰੇ ਪੁਲਿਸ ਨੂੰ ਨੱਥ ਪਾਈ ਜਾਵੇ ਜੀ।
ਕੋਈ ਗੱਲ
ਰੋਜ਼ ਦੀਆਂ ਦੋ ਦੋ ਚਾਰ ਚਾਰ ਚੋਰੀਆਂ ਹੋ ਰਹੀਆਂ ਨੇ। ਆਹ ਨਾਲ ਗੁਆਂਢੀ ਦੇ ਚੋਰੀ ਹੋਈ ਹੈ ਜੀ, 60-70 ਹਜ਼ਾਰ ਰੁਪਏ ਦਾ ਨੁਕਸਾਨ ਇਹਦਾ ਹੋਇਆ ਜੀ।
ਹੋ ਰਹੀ ਹੈ। ਹਾਂਜੀ,
85,000 ਦੀ ਮੋਟਰ ਹੈ ਜੀ ਜਿਹੜੀ ਚੱਕ ਕੇ ਲੈ ਗਈ ਜੀ ਉਹਦੀ, ਏਸੀ ਦੇ ਪੈਪ ਨੇ ਕਾਪਰ ਦੇ ਜੀ। ਦੱਸੋ ਲੇਬਰ ਵਾਲਾ ਬੰਦਾ ਕੀ ਕੰਮ ਕਰਕੇ ਰੋਟੀ ਕਰਕੇ ਖਾਊਗਾ ਜੀ? ਹੈਂਡੀਕੈਪ ਮੈਂ ਬੰਦਾ ਜੀ, ਠੀਕ ਹੈ ਜੀ। ਅੱਜ ਤੋਂ ਵੀ 17 18 ਸਾਲ, 12 ਸਾਲ ਪਹਿਲਾਂ ਇੱਕ ਵਾਰੀ ਚੋਰੀ ਹੋਈ ਸੀ ਜੀ, ਉਹਦਾ ਕੁਝ ਭਿਣਕ ਪਤਾ ਲੱਗੀ ਵੀ ਕਿੱਥੇ ਗਿਆ, ਕੀ ਨਹੀਂ, ਕੀ ਨਹੀਂ ਬਣਿਆ ਹੈਗਾ ਜੀ। ਉਹ ਜੰਦੇ ਤੋੜ ਕੇ ਲੈ ਗਏ ਸੀਗੇ, ਆਹ ਹੁਣ ਸ਼ਟਰ ਵਿੰਗਾ ਕਰਕੇ ਲੈ ਕੇ ਗਏ ਜੀ। ਰੋਟੀ ਨਹੀਂ ਨਸੀਬ ਆਉਂਦੀ ਜੀ ਰਾਤੀ, ਆਹ ਹੁਣ ਖਾਣਾ ਵੀ ਬੱਚਿਆਂ ਨੇ ਧੱਕੇ ਨਾਲ ਖਵਾਇਆ ਜੀ ਵੀ ਪਾਪਾ ਜਰਾ ਖਾਣਾ ਖਾ ਲਓ ਜੀ, ਠੀਕ ਹੈ ਨਾ ਜੀ।
ਠੀਕ ਹੈ ਜੀ।
ਬਾਕੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਰਵਿੰਦਰ ਕੁਮਾਰ ਜੀ।
ਰਵਿੰਦਰ ਕੁਮਾਰ ਜੀ, ਕੀ ਵਾਰਦਾਤ ਹੋਈ ਹੈ ਤੁਹਾਡੇ?
ਇਹ ਰਾਤ ਕੋਈ 12:15 ਵਜੇ ਆਪਣਾ ਸ਼ਟਰ ਤੋੜਿਆ।
ਹੂੰ।
ਸ਼ਟਰ ਤੋੜ ਕੇ ਕੋਪਰ ਪੈਪ ਲੈ ਗਏ, ਕੰਪਰੈਸ਼ਰ ਲੈ ਗਏ, ਆਹ ਵਾਸ਼ਿੰਗ ਮਸ਼ੀਨ ਰਿਪੇਅਰ ਵਾਸਤੇ ਆਈਆਂ ਸੀਗੀਆਂ, ਉਹਦਾ ਸਮਾਨ ਲੈ ਗਏ, ਮੋਟਰ ਮਾਟਰ ਲੈ ਗਏ। ਆਹ ਗੱਲਾ ਸੀਗਾ, ਗੱਲਾ 'ਚੋਂ ਕੁਛ ਨਹੀਂ ਸੀ, ਕੈਸ਼ ਕੂਸ਼ ਐਂ ਐਂ ਢੇਰੀ ਕਰ ਗਏ ਉਹ।
ਅੱਛਾ ਅੱਛਾ, ਕੈਸ਼ ਨਹੀਂ ਸੀ। ਓਕੇ, ਸਮਾਨ ਲੈ ਗਏ ਮਤਲਬ ਤੁਹਾਡਾ। ਕੁੱਲ ਟੋਟਲ ਕਿੰਨੇ ਕੁ ਦਾ ਨੁਕਸਾਨ ਹੈ ਤੁਹਾਡਾ?
ਸਮਾਨ ਲੈ ਗਏ। ਕੋਈ 60-70 ਹਜ਼ਾਰ ਦਾ ਸੀਗਾ ਜੀ।
60-70 ਹਜ਼ਾਰ ਰੁਪਏ ਦਾ ਨੁਕਸਾਨ ਹੈ।
ਹਾਂਜੀ ਹਾਂ, ਕੋਪਰ ਦਾ ਪੈਪ ਸੀਗਾ।
ਅੱਛਾ, ਪੁਲਿਸ ਹਾਂਜੀ, ਉੱਪਰ ਪੈਪ ਨੇ
ਪੁਲਿਸ ਵਾਲੇ ਆਏ ਸੀ ਰਾਤੀ, ਉਹ ਕਹਿੰਦੇ ਕੋਈ ਨਹੀਂ, ਸਵੇਰੇ ਤੁਸੀਂ ਦਰਖਾਸਤ ਦੇ ਦਿਓ, ਅਸੀਂ ਐਪਲੀਕੇਸ਼ਨ ਦੇ ਦਿੱਤੀ।
ਦੇਤੀ।
ਹਾਂਜੀ।
ਚਲੋ ਠੀਕ ਹੈ ਜੀ।
ਹਾਂ, ਪੁਲਿਸ ਵਾਲੇ ਆਏ ਸੀ। ਅਸੀਂ ਇਹ ਕਹਿੰਦੇ ਹਾਂ ਵੀ ਪ੍ਰਸ਼ਾਸਨ ਨੂੰ ਵੀ ਇਹਦੀ ਗੌਰ ਕੀਤੀ ਜਾਵੇ, ਸ਼ਹਿਰ 'ਚ ਗੱਡੀ ਇੰਟਰ ਹੋਵੇ ਰਾਤ ਨੂੰ, ਉਹਦੀ ਚੈਕਿੰਗ ਕੀਤੀ ਜਾਵੇ।